ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਸਰਕਾਰ ਫਿਰ ਛੱਡੇ।
ਪੰਜਾਬ ਵਿਧਾਨ ਸਭਾ ਚੋਣਾਂ ਦਾ ਆਗਾਜ਼ ਹੁੰਦਿਆਂ ਹੀ ਪੰਜਾਬ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਹਲਕੇ ਦੇ ਲੋਕਾਂ ਨਾਲ ਮੀਟਿੰਗਾਂ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਉੱਥੇ ਹੀ ਹਲਕਾ ਖਡੂਰ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਬ੍ਰਹਮਪੁਰਾ ਦੀ ਘਰ ਵਾਪਸੀ ਤੋਂ ਬਾਅਦ ਪਹਿਲੀ ਵਾਰ ਹਲਕਾ ਖਡੂਰ ਸਾਹਿਬ ਦੇ ਪਿੰਡ ਸੇਖ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਚੇਅਰਮੈਨ ਗੁਰਸੇਵਕ ਸਿੰਘ ਸੇਖ ਦੀ ਅਗਵਾਈ ਵਿੱਚ ਰੈਲੀ ਕੀਤੀ ਗਈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇਕੱਤਰ ਹੋਏ ਲੋਕਾਂ ਦੇ ਇਕੱਠ ਨੇ ਦਿਖਾ ਦਿੱਤਾ ਕਿ ਉਹ ਲੋਕ ਹਲਕਾ ਖਡੂਰ ਸਾਹਿਬ ਦੇ ਮੌਜੂਦਾ ਵਿਧਾਇਕ ਤੋਂ ਕਿੰਨੇ ਦੁਖੀ ਹਨ। ਇਸ ਮੌਕੇ ਲੋਕਾਂ ਦਾ ਹਜੂਮ ਦੇਖ ਕੇ ਸੰਬੋਧਨ ਕਰਦਿਆਂ ਹਲਕਾ ਉਮੀਦਵਾਰ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਿਹਾ ਕਿ ਮੈਨੂੰ ਪਤਾ ਵਾ ਕਿ ਹਲਕੇ ਦੇ ਲੋਕ ਕਾਂਗਰਸ ਦੀ ਸਰਕਾਰ ਤੇ ਵਿਧਾਇਕ ਬਣਾ ਕੇ ਆਪਣੇ ਆਪ ਨੂੰ ਕਿੰਨਾ ਠੱਗਿਆ ਮਹਿਸੂਸ ਕਰ ਰਹੇ ਨੇ।
ਕੈਂਡੀਡੇਟ ਨਹੀਂ ਬਣ ਸਕਦਾ ਸਰਪੰਚੀ ਜਾਂ ਐਮਐਲਏ ਜਾਂ ਐਮਪੀ ਵਾਸਤੇ, ਤੇ ਮੈਂ 20 ਸਾਲ ਦਾ ਬਣ ਗਿਆ ਤੇ ਮੈਂ 23-24 ਸਾਲ ਦਾ ਸਾਂ ਕਿ ਮੈਨੂੰ ਜਿਹੜੀ ਰਾਜਨੀਤੀ ਦੀ ਇੱਕ ਚਸਕਾ ਸੀ, ਉਹ ਉਦੋਂ ਮਾਸਟਰ ਤਾਰਾ ਸਿੰਘ ਜੀ ਹੋਣੀ ਹੁੰਦੇ ਸੀ। ਮੈਂ ਉਹਨਾਂ ਦੇ ਨਾਲ ਜਾਣਾ ਆਉਣਾ, ਉਹਨਾਂ ਦੇ ਗੋਡੇ ਗਾਡੇ ਨੱਪਣੇ ਤੇ ਮੈਨੂੰ ਇੱਕ ਵਾਰ ਪੁੱਛਦੇ, ਉਹ ਕਾਕਾ ਤੂੰ ਇੱਥੇ ਵਿਹਲਾ ਤੁਰਿਆ ਫਿਰਦਾ, ਕਰਦਾ ਕੀ ਹੁੰਦਾ? ਮੈਂ ਕਿਹਾ ਜੀ ਕਰਦਾ ਤੇ ਹੁਣ ਵਿਹਲਾ ਤੁਰਿਆ ਫਿਰਦਾ ਤੁਹਾਡੇ ਕੋਲ। ਚਲੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਆਪਣਾ ਜੀਵਨ ਸ਼ੁਰੂ ਕੀਤਾ। ਮੈਂ ਪੰਜ ਛੇ ਵਾਰਾਂ ਸਰਪੰਚ ਵੀ ਪਿੰਡ ਦਾ ਬਣਿਆ, ਫਿਰ ਸੰਮਤੀ ਦਾ ਮੈਂਬਰ ਵੀ ਬਣਿਆ, ਫਿਰ ਗਰੁੱਪ ਵੀ ਬਣਾਇਆ ਤੇ ਪ੍ਰਤਾਪ ਸਿੰਘ ਕੈਰੋਂ ਜਿੱਥੇ ਉਹ ਸੰਮਤੀ ਦੀ ਇਲੈਕਸ਼ਨ ਹੁੰਦੀ ਸੀ, ਬਤੌਰ ਚੀਫ ਮਿਨਿਸਟਰ ਉੱਥੇ ਆ ਗਿਆ ਤੇ ਕਹਿਣ ਲੱਗਾ ਕਿ ਆਹ ਇੱਕ ਸਿੰਘ ਆ ਜਥੇਦਾਰ ਈਸਰ ਸਿੰਘ, ਇਹਨੂੰ ਚੇਅਰਮੈਨ ਬਣਾ ਦਿਓ। ਮੈਂ ਉੱਠ ਕੇ ਕੋਈ ਗੱਲ ਕਰਨੀ ਚਾਹੀਦੀ, ਕਿਉਂਕਿ ਮੈਂ ਅੱਲ੍ਹੜ ਉਮਰ ਦਾ ਸਾਂ, ਮੈਨੂੰ ਨਹੀਂ ਪਤਾ ਕਿ ਏਡੇ ਵੱਡੇ ਬੰਦੇ ਦੇ ਅਗਾੜੀ ਬੋਲੀਦਾ। ਉਹ ਦਿਨ ਜਾਵੇ ਤੇ ਆਵੇ, ਉਹਨਾਂ ਨੇ ਢੋਲ ਢਮੱਕੇ ਦੇ ਨਾਲ ਹਾਰ ਪਾ ਕੇ ਜਲੂਸ ਕੱਢ ਕੇ ਗੁਰਦੁਆਰੇ ਗਏ ਕਿ ਸਾਨੂੰ ਕੈਰੋਂ ਸਾਹਿਬ ਬਣਾ ਗਿਆ। ਮੈਂ ਆਪਣੇ ਸਾਥੀਆਂ ਨੂੰ ਆਖਿਆ, ਉਹ ਕਹਿ ਗਿਆ ਨਾ, ਬਣਾਉਣਾ ਤੇ ਆਪਾਂ ਵਾਂ ਸੰਮਤੀ ਮੈਂਬਰਾਂ ਨੇ, ਆਪਾਂ ਮਿਹਨਤ ਕਰੀਏ, ਗੁਰੂ ਦਾ ਆਸਰਾ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਆਸਰਾ ਲਈਏ ਤੇ ਮਿਹਨਤ ਕਰੀਏ, ਸਖਤ ਮਿਹਨਤ ਕਰੀਏ।
ਤੇ ਰਿਜ਼ਲਟ ਕੀ ਹੋਇਆ? ਜਦੋਂ ਵੋਟਾਂ ਪੈਣੀਆਂ ਸੀ, ਚੇਅਰਮੈਨ ਸਾਡਾ ਬਣ ਗਿਆ ਤੇ ਪ੍ਰਤਾਪ ਸਿੰਘ।
ਤਾਂ ਵਾ ਕਿਸ ਤਰ੍ਹਾਂ ਚੋਣ ਮੁਹਿੰਮ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਤੁਹਾਡੇ ਸਾਹਮਣੇ ਵੇਖ ਲਿਆ, ਇਹ ਤਾਂ ਐਂ ਵਾ ਜਿਸ ਤਰ੍ਹਾਂ ਵੀ ਦੁਨੀਆ ਸਾਰੀ ਆ ਗਈ ਆ, 15-20 ਪਿੰਡਾਂ ਦੇ ਬੰਦੇ ਆਏ ਆ ਤੇ ਬਹੁਤ ਵੱਡਾ ਹੜ੍ਹ ਆਇਆ। ਲੋਕਾਂ ਜੋਸ਼ ਕਿੰਨਾ, ਲੋਕੀ ਵੀ ਕੋਈ ਹਿੱਲੇ ਨਹੀਂ, ਉਹ ਹੁਣ ਤੱਕ ਬੈਠੇ ਰਹੇ, ਅਜੇ ਤੱਕ ਬੈਠੇ ਰਹੇ ਨੇ। ਉਹ ਜਿਹੜੇ ਆਪਾਂ ਕਿਰਾਏ ਤੇ ਖੜਦੇ ਹੁੰਦੇ ਨਾ, ਉੱਠ ਜਾਂਦੀ ਛੇਤੀ।
ਕੀ ਲੱਗਦਾ ਵਾ
ਆ ਸਾਰੇ ਬੰਦੇ, ਇੱਕ ਬੰਦਾ ਨਹੀਂ ਉੱਠਿਆ।
ਕੀ ਲੱਗਦਾ ਵਾ ਕੱਲ੍ਹ ਕਿੰਨੀ ਕੁ ਲੀਡ ਜਿੱਤੂਗਾ ਇਸ ਵੇਲੇ ਜੋ ਦੋ ਵਾਰ ਤੇ ਆਪਾਂ?
ਇਹ ਤਾਂ ਜੇ ਜਦੋਂ ਆਪਾਂ ਲੜਾਂਗੇ, ਅਜੇ ਤਾਂ ਸ਼ੁਰੂ ਕੀਤਾ ਵਾ, ਜਦੋਂ ਆਪਾਂ ਜਾਵਾਂਗੇ ਮੈਦਾਨ ਦੇ, ਤੁਹਾਨੂੰ ਪਤਾ ਤਾਂ ਲੱਗ ਜਾਊਗਾ, ਤੁਹਾਨੂੰ ਹੋਰ 10 ਦਿਨਾਂ ਨੂੰ ਲੱਗ ਜਾਊਗਾ, ਪਤਾ ਲੱਗ ਜਾਊਗਾ ਕੀ ਆ।
ਅੱਜ ਇਹ ਜੀ ਪੀਐਮ ਮੋਦੀ ਸਾਹਿਬ ਜਿਹੜੇ ਆ ਰਹੇ ਆ ਇਸ ਵਕਤ, ਲੱਗਦਾ ਵਾ ਕਿ ਕਿਸਾਨ ਇਹਨਾਂ ਦਾ ਸਹਿਯੋਗ ਕਰਨਗੇ ਇਸ ਵਕਤ ਜਿਹੜਾ ਪੰਜਾਬ ਦੇ ਵਿੱਚ ਆ ਰਿਹਾ?
ਨਹੀਂ, ਉਹ ਤੇ ਜੇ ਮੈਂ ਰਾਤ ਟੈਲੀਵਿਜ਼ਨ ਵੀ ਵੇਖਣਾ ਸਾਂ, ਹੋਰ ਵੀ ਅਖਬਾਰਾਂ ਵੀ ਮੈਂ ਪੜ੍ਹਦਾ ਹੁੰਦਾ ਸਾਰੀਆਂ। ਉਹ ਤੇ ਅਜੇ ਕੋਈ ਪੱਕਾ ਉਹਨਾਂ ਦਾ ਡਿਸੀਜਨ ਨਹੀਂ ਹੈਗਾ। ਕੁਛ ਤਾਂ ਕਹਿੰਦੇ ਲੜੀਏ ਤੇ ਕੁਛ ਕਹਿੰਦੇ ਨਾ ਲੜੀਏ। ਤੇ ਜੇ ਤੇ ਇਕੱਠੇ ਹੋ ਕੇ ਲੜਨ ਫਿਰ ਤਾਂ ਗੱਲ ਠੀਕ ਆ, ਤੇ ਜੇ ਫਿਰ ਆਟੋਮੈਟਿਕ ਕੋਈ ਉਹ ਪਾੜ ਜਾਂਦੇ ਆ ਤੇ ਫਿਰ ਤੇ ਮੁਸ਼ਕਲ ਬੜੀ ਹੋ ਜਾਣੀ।
ਸਰ, ਜੇ ਇਲੈਕਸ਼ਨ ਫੰਡ ਮਿਲਿਆ, ਕਿੰਨਾ ਮਿਲਿਆ ਵਾ? ਤੇ ਜਿਹੜਾ ਇਲੈਕਸ਼ਨ ਫੰਡ ਮਿਲਿਆ ਵਾ, ਕਿੰਨਾ ਕੁ ਮਿਲਿਆ ਜੀ? ਜਿਹੜਾ ਪਿੰਡ ਨੂੰ ਇਲੈਕਸ਼ਨ ਫੰਡ ਮਿਲਿਆ ਜੀ।
ਪਾਰਟੀ ਨੂੰ ਜਿਹੜਾ ਇਲੈਕਸ਼ਨ ਫੰਡ ਅੱਜ ਦਾ ਜਿਹੜਾ ਦਿੱਤਾ ਗਿਆ, ਕਿੰਨਾ ਕੁ ਦਿੱਤਾ ਗਿਆ ਜੀ?
ਉਹ ਮੈਂ ਵੇਖਿਆ ਨਹੀਂ, ਸਗੋਂ ਵੇਖ ਲਓ ਤੁਸੀਂ ਵੀ ਕਿਤੇ ਖਾਲੀ ਤੇ ਨਹੀਂ ਗਾ ਦੇਤਾ ਹੈ। ਕੋਈ ਪੜ੍ਹਿਆ ਲਿਖਿਆ ਵੇਖਣਾ ਤੇ ਵੇਖ ਲਓ, ਆ ਹੈਗਾ ਦਿੱਤਾ, ਮੈਂ ਇੱਥੇ ਪਾ ਲਿਆ। ਉਹ ਸੱਚ ਤੂੰ ਲਾਗੇ ਬੈਠਾ, ਮੈਂ ਤੇ ਆਖਿਆ ਕੋਈ ਬਾਹਰ ਹੁੰਦਾ
ਆ ਵਿਖਾ ਦਿਓ ਜੀ ਇਹਨਾਂ ਨੂੰ, ਵਿਖਾ ਦਿਓ ਜੀ, ਵਿਖਾ ਦਿਓ,
ਨਵਜੋਤ ਸਿੰਘ ਜੀ ਦੀ ਪਤਨੀ ਨਵਜੋਤ ਕੌਰ ਇਲੈਕਸ਼ਨ ਵੇਖੋ ਜੀ।
ਵਿਖਾ ਦਿਓ। ਪਹਿਲਾਂ ਪਹਿਲਾਂ ਆਹ ਵੇਖ ਲਓ ਨਾ। ਹਾਂ,
ਆਪ ਖਾ ਦਿੱਤਾ।
ਆ ਵੇਖ ਲਓ ਜੀ, 50 ਲੱਖ ਰੁਪਈਆ ਪੂਰਾ ਜ਼ੀਰੋ ਪੂਰੀਆਂ ਜੀ।
ਭਾਜੀ,
ਠੀਕ ਹਾਂਜੀ,
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂਜੀ।
ਨਵਜੋਤ ਸਿੰਘ ਜੀ ਦੀ ਪਤਨੀ ਨਵਜੋਤ ਕੌਰ ਜੀ ਸਿੱਧੂ,
ਆ
ਬ੍ਰਹਮਪੁਰਾ ਸਾਹਿਬ, ਨਵਜੋਤ ਸਿੰਘ ਜੀ ਦੀ ਪਤਨੀ ਨਵਜੋਤ ਕੌਰ ਸਿੱਧੂ ਕਹਿ ਰਹੀ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਫੜਨ ਵਾਸਤੇ ਪੁਲਿਸ ਡਰ ਰਹੀ ਆ, ਮੈਨੂੰ ਦੱਸੋ ਤੇ ਮੈਂ ਉਹਨੂੰ ਗ੍ਰਿਫਤਾਰ ਕਰਾਉਂਦੀ।
ਹਾਂਜੀ,
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਾ ਤਾਂ ਦੱਸੇ ਵੀ ਕਰਾ ਦੇ।
ਇਹ ਕਹਿੰਦੀ ਮੈਨੂੰ ਐਡਰੈਸ ਦਿਓ ਉਹਦਾ।
ਵੇਖੋ, ਸਵਾਲ ਕਰਨ ਵਾਲੇ ਤੇ ਪੁੱਠਾ ਸਵਾਲ ਦੱਸੋ ਹੋਵੇ, ਆਪਾਂ ਜਵਾਬ ਇਹਦਾ ਕੀ ਦਈਏ?
ਤੇ ਕੀ ਲੱਗਦਾ ਤੁਹਾਨੂੰ ਕਿ ਪੁਲਿਸ ਨਹੀਂ ਫੜ ਰਹੀ?
ਕਿਉਂਕਿ ਨਹੀਂ, ਮੇਰਾ ਮਤਲਬ ਇਹ ਹੈ ਨਾ ਵੀ ਵੇਖੋ, ਉਹ ਆਂਦੀ ਆ ਆਪੋ ਵਿੱਚ ਦੀ ਪਾਰਟੀਆਂ ਦੇ ਕੰਮ ਹੁੰਦੇ ਆ। ਕੋਈ ਮੈਂ ਨਾ ਜੇ ਉਹਨੂੰ ਫੜਨਾ ਹੀ ਸੀ ਤੇ ਵੇਖੋ ਗੱਲ ਸੁਣੋ, ਮੈਂ ਕੋਈ ਇਹ ਨਹੀਂ ਕਿ ਮੈਂ ਕਾਨੂੰਨ ਦੇ ਵਿੱਚ ਕੋਈ ਲੱਤਾਂ ਬਾਹਾਂ ਨਹੀਂ ਅੜਾਉਂਦਾ। ਉਹ ਜਦੋਂ ਪਹਿਲਾਂ ਦਾ ਬਣਿਆ, ਉਹ ਤੇ ਕਈ ਸਾਲ ਹੋ ਗਏ ਕੇਸ ਬਣੇ, ਉਹਨੂੰ ਉਦੋਂ ਕਿਉਂ ਨਹੀਂ ਫੜਿਆ? ਹੁਣ ਆਣ ਕੇ ਹੁਣ 10 ਦਿਨ ਪਹਿਲਾਂ ਕਿਉਂ ਫੜਿਆ? ਕਿਉਂ ਉਹਦੇ ਖਿਲਾਫ FIR ਦਰਜ ਕੀਤੀ ਹੈ?
ਸਟੈਂਡ ਆ।
ਨਹੀਂ, ਮੇਰਾ ਮਤਲਬ ਮੈਨੂੰ ਇਸ ਗੱਲ ਦਾ ਜਵਾਬ ਦਿਓ, ਇਹ ਤੇ ਹੁਣ ਪਤਾ ਲੱਗੂ ਨਾ ਜਦੋਂ ਗੱਲ।
ਪ੍ਰੈਸ ਵਾਲਿਆਂ ਦੇ ਦਿਓ।
ਸ਼ੇਖ ਸਾਹਿਬ, ਆਹ ਰੈਲੀ ਕਰਾਈ ਤੁਸੀਂ ਅੱਜ ਪਿੰਡ ਸ਼ੇਖ ਵਿੱਚ, ਕਿਸ ਤਰ੍ਹਾਂ ਪ੍ਰਭਾਵ ਰਿਹਾ
ਗਾਣੇ ਨਾ ਬੋਲੋ।
ਪਹਿਲੀ ਵਾਰ ਹੋਈ ਅੱਜ ਇਲੈਕਸ਼ਨ ਲੈਣੀ।
ਸ਼੍ਰੋਮਣੀ ਅਕਾਲੀ ਪਹਿਲੇ ਜਿੱਤੇ ਦੀ ਵਿਧਾਨ ਸਭਾ?
ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ, ਜੋ ਖਡੂਰ ਸਾਹਿਬ ਤੋਂ ਉਮੀਦਵਾਰ ਨੇ, ਉਹਨਾਂ ਨੇ ਆਪਣੀ ਇਲੈਕਸ਼ਨ ਦਾ ਜਿਹੜਾ ਬਿਗਲ ਆ ਉਹ ਇਸ ਨਗਰ ਸ਼ੇਖ ਦੇ ਵਿੱਚ ਵਜਾਇਆ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ ਵੇਖਿਆ ਗਿਆ। ਇਹਨਾਂ ਲੋਕਾਂ ਨੇ ਹੰਗਾਰਾ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਉਹ ਲੋਕ ਅਕਾਲੀ ਦਲ ਦੇ ਨਾਲ ਜਿਹੜੇ ਆ ਉਹ ਤੁਰਨਗੇ। ਤੁਸੀਂ ਦੇਖਿਓ, ਇਹ ਚੋਣ ਜਾਬਤਾ ਲੱਗਣ ਦੀ ਗੱਲ ਆ, ਬੜੇ ਬੜੇ ਕਾਂਗਰਸੀ ਜਿਹੜੇ ਆ ਉਹ ਵੀ ਅਕਾਲੀ ਦਲ ਦੇ ਸੰਪਰਕ ਦੇ ਵਿੱਚ ਆ। ਜਿਸ ਦਿਨ ਚੋਣ ਜਾਬਤਾ ਲੱਗਦਾ ਵਾ ਤੇ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਜੀ ਦੀ ਚੋਣ ਨੂੰ ਵੱਡਾ ਹੰਗਾਰਾ ਮਿਲੂਗਾ ਤੇ ਵੱਡੇ ਪੱਧਰ ਤੇ ਜਿਹੜੀਆਂ ਕਾਂਗਰਸੀ ਪੰਚਾਇਤਾਂ ਬਹੁਤ ਜ਼ਿਆਦੀਆਂ ਜਿਹੜੀਆਂ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਗੀਆਂ ਤੇ ਬ੍ਰਹਮਪੁਰਾ ਸਾਹਿਬ ਜੀ ਇਸ ਹਲਕੇ ਤੋਂ ਜਿਹੜੀ ਅਵੱਸ਼ ਜਿੱਤ ਪ੍ਰਾਪਤ ਕਰਨਗੇ।
SMZ news Punjab ਲਈ ਤਰਨਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।